L, L as in Lucknow.
ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ Mimicry. ਸੋਚੋ, ਅਗਰ ਯੂਨੀਵਰਸਿਟੀ ਦੇ ਵਿੱਚ ਬਾਲੀਵੁੱਡ ਤੇ ਪੰਜਾਬੀ ਕਲਾਕਾਰ ਐਡਮਿਸ਼ਨ ਲੈ ਲੈਣ ਤਾਂ ਯੂਨੀਵਰਸਿਟੀ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਊਗਾ? ਸਭ ਤੋਂ ਪਹਿਲਾਂ ਕੰਵਰ ਗਰੇਵਾਲ, ਨੈਸਕੈਫੇ ਤੇ। ਮੈਂ ਕਿਹਾ, ਸੋਹਣਿਆ, ਬੜੀ ਠੰਡ ਲੱਗੀ ਜਾਂਦੀ ਆ, ਤੱਤੀ ਤੱਤੀ ਚਾਹ ਪਿਆ ਦੇ, ਸੱਚੀ ਕਹਿੰਦਾ। ਮੇਰੀ ਬੇਬੇ ਕਹਿੰਦੀ ਸੀ, ਠੰਡ ਲੱਗੇ ਤੇ ਚਾਹ ਪੀ ਲੈਣੀ ਚਾਹੀਦੀ ਆ। ਉਸ ਤੋਂ ਬਾਅਦ ਬੋਟੈਨੀਕਲ ਗਾਰਡਨ, ਸ਼ਕਤੀ ਕਪੂਰ ਤੇ ਗੁਲਸ਼ਨ ਗਰੋਵਰ। ਸ਼ਕਤੀ ਕਪੂਰ: आओ लड़कियां, मैं तो देखूंगा, मैं तो छेड़ूंगा, ਢੰਕ ਟਿੱਕੀ, ਢੰਕ ਟਿੱਕੀ। ਗੁਲਸ਼ਨ ਗਰੋਵਰ: अरे बैटमैन की बास्केट, मेरे होते हुए लड़कियां कैसे छेड़ लोगे गन्ना चूस के? ਉਸ ਤੋਂ ਬਾਅਦ ਉੱਥੇ ਪਹੁੰਚਦੇ ਨੇ ਕਪਿਲ ਸ਼ਰਮਾ ਸ਼ਮਸ਼ੇਰ ਸਿੰਘ ਪੁਲਿਸ ਵਾਲਾ ਬਣ ਕੇ। ਓਏ ਭਾੜ ਆ, ਸਾਡੇ ਹੁੰਦੇ ਕੀ ਗੰਦ ਪਾਇਆ ਓਏ ਇਹਨਾਂ ਨੇ? ਆ ਚੱਕ ਕੇ ਅੰਦਰ ਪਾਓ, ਸਾਡੇ ਹੁੰਦੇ ਕੁੜੀਆਂ ਇਹ ਛੇੜਨਗੇ ਓਏ। ਉਸ ਤੋਂ ਬਾਅਦ ਅਮਰੀਸ਼ ਪੁਰੀ ਜੀ ਸਿੱਧਾ ਸਵਰਗਾਂ ਤੋਂ ਘੋੜੇ ਤੇ ਬਹਿ ਕੇ ਪਹੁੰਚਦੇ ਨੇ ਤੇ ਕਹਿੰਦੇ ਨੇ, अरे भाई, मुझे पता होता कि यहाँ पे एडमिशन ले रहे हो तो मैं 7-8 साल और जी लेता। ਉਸ ਤੋਂ ਬਾਅਦ ਨਾਨਾ ਪਾਟੇਕਰ ਮਿਊਜ਼ੀਅਮ ਕੋਲ ਗੋਲਗੱਪਿਆਂ ਦੀ ਰੇਹੜੀ ਤੇ। अच्छा है, अच्छा है सालो, माँ बाप का पैसा उड़ाओ, गोलगप्पे खाओ। यहाँ पे गोलगप्पे खाते हो, लड़कियां ज्यादा देखते हो। अच्छा है, अब सिर्फ मैं खड़ूंगा, गोलगप्पे मैं खाऊंगा, कोई और नहीं लड़कियां छेड़ेगा। अच्छा है। ਰਾਜਕੁਮਾਰ ਜੀ ICAR ਦੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਹੋਸਟਲ 'ਚ ਸੀਟ ਨਹੀਂ ਮਿਲਦੀ ਤੇ ਹੋਸਟਲ ਵਾਰਡਨ ਨੂੰ ਕਹਿੰਦੇ ਨੇ, जानी, इस हॉस्टल में हम भी रहेंगे, हमारे दोस्त भी रहेंगे, कोई भी ऑर्डर और ताकत हमें रोक नहीं सकती। ਰਾਜਕੁਮਾਰ ਜੀ ਤੋਂ ਬਾਅਦ ਸੁਨੀਲ ਸ਼ੈਟੀ ਜੀ ਦੀ ਗੱਡੀ 1 ਨੰਬਰ ਗੇਟ ਤੇ ਗਾਰਡ ਰੋਕ ਲੈਂਦੇ ਨੇ ਤੇ ਉਹ ਕਹਿੰਦੇ ਨੇ, आ, तुम मेरी गाड़ी रोक लो, हो नहीं सकता, और मैं गाड़ी लेके गेड़िया ना मारूं, ये मैं होने नहीं दूंगा, ये यूनिवर्सिटी मेरी माँ है, माँ शक्ति। ਸੁਨੀਲ ਸ਼ੈਟੀ ਜੀ ਤੋਂ ਬਾਅਦ ਰਵਿੰਦਰ ਗਰੇਵਾਲ ਜੀ ਦੀ ਸਹੇਲੀ ਰੁੱਸ ਜਾਂਦੀ ਹੈ ਤੇ ਕਨਫੈਸ਼ਨ ਪੇਜ ਤੇ ਕਨਫੈਸ਼ਨ ਪਾਉਂਦੇ ਨੇ, ਜੇ ਮੈਂ ਹੁੰਦਾ ਤੋਤਾ ਤੇ ਤੂੰ ਮੈਣਾ ਸੋਹਣੀਏ ਨੀ, ਆਪਾਂ ਬੜੇ ਖੁਸ਼ ਰਹਿਣਾ ਸੀ। ਅੱਗੋਂ ਕੰਵਰ ਗਰੇਵਾਲ ਦਾ ਕਮੈਂਟ ਆਉਂਦਾ, ਤੂੰ ਨਾ ਜਾਈਂ ਗੁੱਡੀਆਂ ਦੇ ਕੋਲ, ਚੱਕਰ ਚ ਪਾ ਦੇਣਗੇ ਬੀਬਾ। ਤੋਂ ਬਾਅਦ ਆਂਦੇ ਨੇ, ਯੂਥ ਫੈਸਟੀਵਲ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ ਯੂਥ ਫੈਸਟੀਵਲ ਦੇ ਵਿੱਚ ਐਂਕਰਿੰਗ ਦੀ ਡਿਊਟੀ ਮਿਲਦੀ ਹੈ, ਜਿਵੇਂ ਬੈਕਟਰ ਸਰ ਬੈਠੇ ਨੇ, ਇਹਨਾਂ ਦੀ ਜਗ੍ਹਾ ਗੁਰਪ੍ਰੀਤ ਘੁੱਗੀ ਜੀ। ਓਏ ਤੇ ਕਮਾਲ ਹੋਣ ਡਈ ਹੈ, ਮਾਏ ਨੀਲੀਆਂ ਪੀਲੀਆਂ ਪੱਗਾਂ ਬੰਨ੍ਹੀ ਬੈਠੇ ਆ। ਉਹ ਗੁੱਡੀ, ਤੂੰ ਕਿੱਧਰ ਜਾਣ ਡਈ? ਉਰੇ ਆ। ਯੂਥ ਫੈਸਟੀਵਲ ਦੇ ਵਿੱਚ ਚੀਫ ਗੈਸਟ ਆਉਂਦੇ ਨੇ ਨਰਿੰਦਰ ਮੋਦੀ ਜੀ। ਨਰਿੰਦਰ ਮੋਦੀ ਜੀ: भाई और बहनों, मैं पूरी यूनिवर्सिटी में घूमा और मैंने देखा कि सारी की सारी सड़कें नई बनी हैं। मैं सबको कहना चाहता हूं कि अब अच्छे दिन आ गए हैं। ਇਸ ਤੋਂ ਬਾਅਦ ਗਿੱਧੇ ਦੀਆਂ ਪਰਫਾਰਮੈਂਸ ਸ਼ੁਰੂ ਹੁੰਦੀਆਂ ਨੇ ਤੇ ਗਿੱਧੇ ਦੀ ਪਰਫਾਰਮੈਂਸ ਦੇ ਵਿੱਚ ਢੋਲਕੀ ਵਾਲਾ ਕੁਝ ਇਸ ਤਰ੍ਹਾਂ ਢੋਲਕੀ ਵਜਾਉਂਦਾ ਹੈ।
ਪਰੇਸ਼ ਰਾਵਲ ਜੀ ਦੀ ਹੋਸਟਲ 'ਚ ਬਾਲਟੀ ਗਵਾਚ ਜਾਂਦੀ ਹੈ ਤੇ ਉਹ ਕਹਿੰਦੇ ਨੇ, "ਅਰੇ ਮਾਇਲਾ ਖੋਪਰਿਆ ਵੇ ਰਾਜੂ, ਅਰੇ ਸ਼ਾਮ, ਮੇਰੀ ਬਾਟਲੀ ਕਿੱਧਰ ਹੈ ਰੇ ਬਾਬਾ?" ਉਸ ਤੋਂ ਬਾਅਦ ਐਂਡ ਦੇ ਵਿੱਚ ਕਨਵਰ ਗਰੇਵਾਲ ਜੀ ਦੀ ਡਿਊਟੀ ਲੱਗਦੀ ਹੈ ਥੈਂਕਿੰਗ ਸਪੀਚ ਦੇਣ ਲਈ, ਤੇ ਉਹ ਕਹਿੰਦੇ ਨੇ, ਮੈਂ ਕਿਹਾ ਸੋਹਣਿਓ, ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਯੂਨੀਵਰਸਿਟੀ ਦੇ ਵਿੱਚ ਆਪਾਂ ਸਾਰਿਆਂ ਨੂੰ ਰਲ ਕੇ ਰਹਿਣਾ ਚਾਹੀਦਾ। ਜਿਵੇਂ ਕਰਤਾਰਪੁਰ ਲਾਂਘਾ ਖੁੱਲਿਆ ਤੇ ਸਾਰੇ ਦੋ ਦੇਸ਼ ਇਕੱਠੇ ਹੋ ਗਏ ਨੇ, ਐਸੀ ਤਰ੍ਹਾਂ ਤੁਸੀਂ ਵੀ ਲਾਂਘੇ ਖੋਲੋ ਆਪਣੇ ਕਾਲਜਾਂ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਤੇ ਆ ਡੱਡਿਆਂ ਦੇ ਵਿੱਚ। ਸੱਚੀ ਕਹਿੰਦਾ। Thank you.
Hello. This was the performance by Jas Anmol with code L, L as in Lucknow. Now we call upon the next participant, Harshvinder Singh, with code M, M as in Maharashtra, Mumbai.
Hello.